ਸਸੀ ਗਾਦੀ ਵਾਇਕੋਦਿਕਾ ਖਾਲਸਾ ਵਾਇਕੋਦਿਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਪਾਲੀਵਾਲ ਕੈਬਨਿਟ ਮੰਤਰੀ ਪੰਜਾਬ ਮੈਂ ਆਪਣੇ ਇਹਨਾਂ ਦਾ ਵੀਰ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਮਹੀਨੇ ਅਪ੍ਰੈਲ ਦੇ ਮਹੀਨੇ ਦੀ ਸਾਡੀ ਇਹਨਾਂ ਦਾ ਹੀ ਮਿਲਣੀ ਜਿਹੜੀ ਆਨਲਾਈਨ ਮਿਲਣੀ ਆਪਾਂ ਹਰ ਮਤਲਬ ਜਿਹੜੇ ਮਹੀਨੇ ਕਰਦੇ ਆ ਪਿਛੇ ਦੀ ਵਾਰ ਆਪਾਂ ਵੀ ਮਾਤਤੂ ਕੀਤੀ ਸੀਗੀ ਅਤਕਾ ਆਪਾਂ 21 ਅਪ੍ਰੈਲ ਨੂੰ 11 ਵਜੇ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਆਪਣੀਆਂ ਅੰਦਾਜ਼ੀ ਮੰਨੀ ਕਰਾਂਗੇ ਤੁਸੀਂ ਜਿੱਥੇ ਬੈਠੇ ਹੋ ਜਿਹੜੇ ਵੀ ਦੇਸ਼ 'ਚ ਬੈਠੇ ਹੋ ਆਪਣੀ ਸ਼ਿਕਾਇਤ ਜਾਂ ਤਾਂ ਉਹਦੋਂ ਆਨਲਾਈਨ ਪਹਿਲਾਂ ਈਮੇਲ ਕਰਦੇ ਹੋ ਵਟਸਐਪ ਕਰਦੇ ਹੋ ਔਰ ਉਹਦੋਂ ਤੁਸੀਂ ਆਨਲਾਈਨ ਹੋ ਕੇ ਮੁੱਖਿਆ ਤੇ ਵੀ ਆਪਣੀ ਗੱਲ ਜਿਹੜੀ ਦੱਸ ਸਕਦੇ ਹੋ ਮੈਂ ਕੋਸ਼ਿਸ਼ ਕਰਦੇ ਆ ਕਿ ਜਿੰਨੇ ਵੀ ਤੁਹਾਡੇ ਕੇਸ ਆਉਂਦੇ ਆ ਉਹ ਸਾਰੇ ਕੇਸ ਇੱਕ ਇੱਕ ਕੇਸ ਜਿਹੜਾ ਹੱਲ ਕੀਤਾ ਜਾਵੇ ਔਰ ਬਹੁਤ سارے ਕੇਸ ਲਗਭਗ ਅਸੀਂ ਹੱਲ ਜਿਹੜੇ ਉਹ ਕਰ ਦਿੱਤੇ ਆ ਕੁਝ ਕੇਸ ਨੇ ਜਿਹੜੇ ਕੋਟਾ ਦੇ ਵਿੱਚ ਨੇ ਉਹ ਵੀ ਜਲਦੀ ਨਮਟਾਦਾ ਹੋਣ ਦੀ ਜਿਹੜੀ ਆਸ ਹੈ ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅੱਜ ਤੋਂ ਹੀ ਆਪਣੀ ਜਿਹੜੀ ਸ਼ਿਕਾਇਤ ਹੈ ਤੁਹਾਡਾ ਜਿਹੜਾ ਕੋਈ ਮਸਲਾ ਤੁਸੀਂ ਜਿੱਥੇ ਵੀ ਜਿਹੜੇ ਵੀ ਦੇਸ਼ ਦੇ ਵਿੱਚ ਬੈਠੇ ਹੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਤੁਹਾਡਾ ਹਰ ਮਸਲਾ ਹੱਲ ਕਰਨ ਵਾਸਤੇ ਤਤਪਰਿਆ ਔਰ ਮੇਰੀ ਇਹ ਡਿਊਟੀ ਹੈ ਮਾਨ ਸਾਹਿਬ ਨੇ ਮੇਦੀ ਡਿਊਟੀ ਲਈ ਆ ਤੁਹਾਡੀ ਸੇਵਾ ਦੇ ਵਿੱਚ ਮੈਂ ਹਾਜ਼ਰ ਆ ਸੋ ਆਓ ਆਪਾਂ 21 ਅਪ੍ਰੈਲ ਦਿਨ ਸੋਮਵਾਰ ਜਿਹੜਾ ਭੱਤ ਦਾ 11 ਵਜੇ ਦੇ ਟਾਈਮ ਨਾਲ ਆਪਾਂ ਮਿਲਦੇ ਆ ਆਪਣੀਆਂ ਸਭ ਸ਼ਿਕਾਇਤਾਂ ਜਿਹੜੀਆਂ ਅੱਜ ਤੋਂ ਹੀ ਜਿਹੜੀਆਂ ਤੁਸੀਂ ਪਾਉਣੀਆਂ ਸ਼ੁਰੂ ਕਰਦੇ ਹੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੁਲਦੀਪ ਸਿੰਘ ਧਾਲੀਵਾਲ ਇਹਨਾਂ ਦੇ ਮੰਤਰੀ ਪੰਜਾਬ